ਨੈਸ਼ਨਲ general secretary ਬਣਾਇਆ ਹੈਗਾ ਜੀ ਤੇ ਇਹਦਾ ਆਪਣਾ ਅਮ, ਹਿੰਦੂ ਸੁਰੱਖਿਆ ਸਮਿਤੀ ਦਾ, ਤੇ ਮੈਂ ਜਿੱਥੇ ਵੀ ਡਿਊਟੀ ਲੱਗੂਗੀ ਉੱਥੇ ਇਹਨਾਂ ਦੇ ਨਾਲ ਹਰ ਕਦਮ ਤੇ
ਜੀ।
ਸੀੜਾ ਜੀ, ਤੁਸੀਂ ਰਾਜਨੀਤਿਕ ਜੀਵਨ ਵੀ ਜੀਵਿਆ ਹੈ।
ਖੜ੍ਹਾ।
ਇੱਥੇ ਪਟ- ਪੰਜਾਬ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਜਿਵੇਂ ਧਰਮ ਨੂੰ ਲੈ ਕੇ ਕਈ ਮਾਹੌਲ ਪੰਜਾਬ ਦਾ ਵਿਗੜਨ ਦੀ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ ਜਾਂ ਹੋਇਆ, ਕੀ ਦੇਖਦੇ ਹੋ ਵੀ ਕਿਸ ਤਰ੍ਹਾਂ ਇਸ ਵਿੱਚ ਸੁਧਾਰ ਲਿਆਉਣ ਦੀ ਲੋੜ ਹੈ, ਕਿਉਂਕਿ ਕਈ ਹਿੰਦੂ ਸੰਗਠਨ ਵੀ ਆਪਸ ਵਿੱਚ ਅ, ਧੜੇਬੰਦੀਆਂ ਵੀ ਹੈਗੀਆਂ?
ਕਰੀ ਜੇ ਹੱਥ ਨਾਲ।
ਦੇਖੋ, ਗੱਲ ਹੈ ਜੀ, ਜਿਹੜਾ ਵੀ ਕਿਸੇ ਵੀ ਧਰਮ ਦੇ ਵਿੱਚ ਜਿਹੜੀ ਕੱਟੜਤਾ ਉਹ ਬਹੁਤ ਮਾੜੀ ਹੋ ਜਾਂਦੀ ਹੈ, ਹੈ ਨਾ? ਤੇ ਜਿਹੜਾ ਇੱਕ ਭਾਈਚਾਰਾ, ਮੈਨੂੰ ਇਹ ਲੱਗਦਾ ਵੀ ਪੰਜਾਬ ਇੱਕ ਐਸੀ ਜਗ੍ਹਾ ਜਿੱਥੇ ਸਭ ਤੋਂ ਜ਼ਿਆਦਾ ਭਾਈਚਾਰਾ ਹੈ ਜੀ। ਇੱਥੇ ਤੁਸੀਂ ਦੇਖੋਗੇ, ਮੈਂ ਇੱਕ ਗੱਲ ਇਹ ਵੀ ਦੇਖੀ ਹੈ ਵੀ ਈਵਨ ਕਸ਼ਮੀਰ ਤੋਂ ਸਟੂਡੈਂਟ ਆ ਕੇ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਆ, ਉਹ ਇੰਡੀਆ ਦੇ ਵਿੱਚ ਹੋਰ ਕਿਤੇ ਨਹੀਂ ਜਾਂਦੇ ਜੀ। ਸਭ ਤੋਂ ਜ਼ਿਆਦਾ ਪੰਜਾਬ 'ਚ ਕਿਉਂ ਆਉਂਦੇ ਆ? ਕਿਉਂਕਿ ਇੱਥੇ ਐਕਸੈਪਟੇਬਿਲਿਟੀ ਹੈ, ਇੱਥੇ ਸਾਰੇ ਧਰਮ ਮਿਲ ਕੇ ਰਹਿੰਦੇ ਆ, ਠੀਕ ਹੈ। ਕੋਈ ਕਿਸੇ ਵੀ ਧਰਮ ਨੂੰ ਜਿਹੜਾ ਹੈ ਉਰੇ ਐਸਾ ਕੋਈ ਵੀ ਬਹੁਤ ਵੱਡਾ ਉਹ ਨਹੀਂ ਹੈ।
ਚਲੋ ਜੀ, ਸਿਆਸਤ ਦੀ ਗੱਲ ਕਰੀਏ, ਸਮਾਜ ਸੇਵਾ ਦੀ ਗੱਲ ਕਰੀਏ, ਹੁਣ ਅਗਲੇ ਸਫ਼ਰ ਤੇ ਤੁਸੀਂ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਨ ਜਾ ਰਹੇ ਹੋ, ਕੀ ਕਹਿਣਾ ਚਾਹੋ
ਦੇਖੋ ਜੀ, ਧਰਮ ਵੀ ਇੱਕ ਜਿਹੜੀ ਹੈਗੀ ਹੈ ਸੋਸ਼ਲ ਸਰਵਿਸ ਹੁੰਦੀ ਹੈ, ਠੀਕ ਹੈ ਨਾ?
ਜੀ?
ਮੇਰੇ ਵਾਸਤੇ ਤਾਂ ਧਰਮ ਹੀ ਸਭ ਤੋਂ ਵੱਡਾ ਸੋਸ਼ਲ ਸਰਵਿਸ ਹੈ। ਕੋਈ ਵੀ ਧਰਮ ਹੈ ਜਿਹੜਾ, ਉਹ ਆਪਾਂ ਨੂੰ ਇਹੀ ਸਿਖਾਉਂਦਾ ਵੀ ਮਾਨਵਤਾ ਜਿਹੜੀ ਹੈ ਉਹਦੀ ਰੱਖਿਆ ਕੀਤੀ ਜਾਵੇ, ਉਹਦੇ ਇੱਕ ਨਿਯਮਾਂ ਅਨੁਸਾਰ ਚੱਲਿਆ ਜਾਵੇ, ਤੇ ਨੇਚਰ ਸਭ ਤੋਂ ਵੱਡੀ ਗੱਲ, ਜੋ ਮਤਲਬ ਜਿਹੜੀ ਹੈਗੀ ਆ, ਆਪਾਂ ਧਰਤੀ ਨੂੰ, ਹਵਾ ਨੂੰ, ਪਾਣੀ ਨੂੰ ਮਾਤਾ ਦਾ, ਪਿਓ ਦਾ ਜਿਹੜਾ ਦਰਜਾ ਉਹ ਹਰ ਧਰਮ 'ਚ ਮਿਲਦਾ ਹੈ, ਇੱਥੇ ਵੀ ਮਿਲਿਆ, ਹਿੰਦੂਇਜ਼ਮ 'ਚ ਵੀ ਹੈ, ਸਿੱਖੀਜ਼ਮ 'ਚ ਵੀ ਹੈ। ਤਾਂ ਇਹ ਜਿਹੜੀ ਬੇਸਿਕਲੀ ਧਰਮ ਹੈ ਜੀ, ਉਹ ਆਪਾਂ ਨੂੰ ਇੱਕ ਜਿਹੜਾ ਸੋਸ਼ਲ ਸਰਵਿਸ ਸਿਖਾਉਂਦੀ ਹੈ, ਇੱਕ ਕੋ ਐਗਜ਼ਿਸਟੈਂਸ ਸਿਖਾਉਂਦੀ ਹੈ, ਇੱਕ ਦੂਜੇ ਨਾਲ ਮਿਲ ਕੇ, ਨੇਚਰ ਨਾਲ ਮਿਲ ਕੇ ਜੀ ਸਕੀਏ ਤੇ ਇਹਨੂੰ ਪ੍ਰੀਜ਼ਰਵ ਕਰ ਸਕੀਏ। ਇਸ ਤੋਂ ਉੱਤਾ ਕੋਈ ਧਰਮ ਨਹੀਂ ਜੀ, ਤੇ ਉਹੀ ਧਰਮ ਜਿਹੜਾ ਹੈਗਾ ਮੈਂ ਅਪਣਾਇਆ।
ਸ- ਸੀੜਾ ਜੀ, ਜਿੱਥੇ ਸਿਆਸਤ ਦੀ ਗੱਲ ਕਰੀਏ, ਲੰਬਾ ਸਮਾਂ ਤੁਸੀਂ ਸਿਆਸਤ 'ਚ ਸ਼ੁਰੂ ਕੀਤਾ ਜਾਂ ਸਮਾਜ ਸੇਵਾ 'ਚ ਵੀ ਰਹੇ, ਅੱਜ ਧਾਰਮਿਕ ਜਥੇਬੰਦੀਆਂ ਅੱਜ ਜੁੜੀਆਂ ਨੇ ਤੁਹਾਡੇ ਨਾਲ, ਤੁਹਾਨੂੰ ਇਹਨਾਂ ਨਾਲ ਸ਼ਾਮਲ ਕੀਤਾ, ਤੇ ਜਿਵੇਂ ਸਮਾਂ ਤੁਸੀਂ ਕਿਵੇਂ ਕੱਢੋਗੇ ਸਾਰਾ ਇਹਨਾਂ ਚੀਜ਼ਾਂ ਲਈ, ਕਿੰਨਾ ਦੇਖੋਗੇ, ਮੈਨੇਜ ਕਰੋਗੇ?
ਨਹੀਂ ਜੀ, ਇਹ ਵੀ ਇੱਕ ਸਾਡਾ ਜਿਹੜਾ ਹੈਗਾ ਇੱਕ ਸੋਸ਼ਲ ਸਰਵਿਸ ਹੈ ਜੀ। ਧਰਮ ਵੀ ਸੋਸ਼ਲ ਸਰਵਿਸ ਹੈ ਤੇ ਪੋਲਿਟਿਕਸ ਵੀ ਸੋਸ਼ਲ ਸਰਵਿਸ ਹੈ, ਜੋ ਪਹਿਲਾਂ ਕਿ ਪਹਿਲਾਂ ਵੀ ਸਮਾਂ ਕੱਢਦੇ ਸੀ ਜੀ, ਹੁਣ ਵੀ ਕੱਢਾਂਗੇ, ਹੈ ਨਾ? ਤੇ ਮੈਂ ਜਿੱਥੇ ਵੀ ਇਹ ਕਹਿਣਗੇ, ਜਿੱਥੇ ਵੀ ਡਿਊਟੀ ਲਾਉਣਗੇ ਜੀ, ਮੈਂ ਉੱਥੇ ਚੱਲਾਂਗੇ ਉਹਨਾਂ ਦੇ ਨਾਲ।
ਅਕਸਰ ਹੀ ਚਰਚਾ 'ਚ ਵੀ ਰਿਹਾ ਜੀ, ਲੋਕ ਗੱਲਾਂ ਕਰਦੇ ਆ, ਜਿਵੇਂ ਸਿਆਸਤ 'ਚ ਵੀ ਗੱਲਾਂ ਹੁੰਦੀਆਂ ਵੀ ਧਰਮ ਤੇ ਸਿਆਸਤ ਜਦੋਂ ਇਕੱਠੇ ਹੁੰਦੇ ਆ ਤਾਂ ਉਹਦੇ ਨਤੀਜੇ ਚੰਗੇ ਨਹੀਂ ਹੁੰਦੇ ਜੀ, ਇਹ ਲੋਕਾਂ ਦਾ ਕਹਿਣਾ ਹੈ।
ਨਹੀਂ, ਮੈਂ ਤਾਂ ਦੇਖੋ ਉਹ ਧਰਮ ਦੀ ਡੈਫੀਨੇਸ਼ਨ ਦਾ ਫਰਕ ਹੈ, ਮੇਬੀ ਉਹ ਲੋਕ ਨਾਲ ਲੋਕਾਂ ਦੀ ਡੈਫੀਨੇਸ਼ਨ ਧਰਮ ਬਾਰੇ ਹੋਰ ਹੁੰਦੀ ਹੋਊਗੀ। ਮੇਰੇ ਬਾਰੇ ਤਾਂ ਧਰਮ ਦੀ ਡੈਫੀਨੇਸ਼ਨ ਇੱਕ ਸੋਸ਼ਲ ਸਰਵਿਸ ਹੈ, ਠੀਕ ਹੈ।
ਜੀ
ਗਊ ਮਾਤਾ ਦੀ ਸੇਵਾ ਜੀ, ਮੇਰੇ ਪੁਰਖ ਵੀ ਕਰਦੇ ਰਹੇ। ਮੇਰੇ ਪੁਰਖ ਸੀ, ਮੇਰੇ ਨਾਨਾ ਜੀ, ਨਾਨੀ ਜੀ ਦੇ ਫਾਦਰ ਸੀਗੇ ਸਰਦਾਰ ਕੁੰਦਨ ਸਿੰਘ, ਇਸ ਏਰੀਏ 'ਚ ਪਤਾ ਕਰਿਓ, ਠੀਕ ਹੈ।
ਜੀ
ਉਹਨਾਂ ਨੇ ਗਊਆਂ ਛਡਾਈਆਂ ਜੀ ਬਹੁਤ ਟਾਈਮ ਦੇ ਉੱਤੇ। ਉਹਨਾਂ ਦੇ ਕਿੱਸੇ ਜਿਹੜੇ ਹੈਗੇ ਆ ਉਹ ਮੇਲਿਆਂ ਦੇ ਵਿੱਚ ਕਵਿਸਰ ਗਾਉਂਦੇ ਰਹੇ ਆ, ਬੁੱਚੜਾਂ ਨੂੰ ਮਾਰਿਆ ਉਹਨਾਂ ਨੇ, ਠੀਕ ਹੈ। ਉਹ ਮੈਂ ਮਤਲਬ ਉਹ ਮੈਂ ਉਸੇ ਖਾਨਦਾਨ ਚੋਂ ਨਿਕਲਿਆ ਜੀ, ਠੀਕ ਹੈ।
ਜੀ।
ਤਾਂ ਇਹ ਹੈ ਵੀ ਜਿਹੜਾ ਸਾਡਾ ਇਹ ਜਿਹੜਾ ਹੈ ਇੱਕ ਜਿਹੜਾ ਧਰਮ ਹੈ, ਮੇਰੇ ਵਾਸਤੇ ਸੋਸ਼ਲ ਸਰਵਿਸ ਹੈ। ਮੇਰੇ ਤੋਂ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਭ ਤੋਂ ਵੱਡਾ ਧਰਮ, ਚਾਹੇ ਕਿਸੇ ਵੀ ਧਰਮ ਚਲੇ ਜਾਈਏ, ਉਹ ਇੱਕੋ ਚੀਜ਼ ਸਿਖਾਉਂਦੀ ਹੈ ਵੀ ਨੇਚਰ ਦੀ ਪੂਜਾ ਕਰੋ, ਨੇਚਰ ਨੂੰ ਬਚਾਓ।
ਤੁਸੀਂ ਕੀ ਕਹਿਣਾ ਚਾਹੋਗੇ ਸਰ, ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਅਸੀਂ ਸੁਮੇਰ ਜੀ ਦੇ ਦਰਬਾਰ 'ਚ ਆਏ ਹਾਜ਼ਰ ਹੋਏ ਹਾਂ, ਕਿਉਂਕਿ ਧਰਮ ਦੇ ਲਈ ਸਾਨੂੰ ਜਿੱਥੇ ਵੀ ਜਾਣਾ ਪਏਗਾ, ਜਿੱਥੇ ਵੀ ਸਾਨੂੰ ਪੁਕਾਰਿਆ ਜਾਏਗਾ, ਅਸੀਂ ਜ਼ਰੂਰ ਜਾਵਾਂਗੇ sanatan dharma ਦੇ ਲਈ।
ਸਾਡੀ ਪਿਛਲੇ ਦਿਨਾਂ ਸੁਮੇਰ ਜੀ ਨਾਲ ਗੱਲ ਹੋਈ ਸੀ, ਬਾਵਨ ਵਾਸਤੇ ਦਾ ਤਿਉਹਾਰ ਸੀ, ਅਸੀਂ ਇਹਨਾਂ ਨੂੰ ਮਿਲੇ ਸੀ, ਇਨਵਾਈਟ ਕਰਿਆ ਸੀ। ਇਹਨਾਂ ਦੀ ਜੋ ਸੋਚ ਹੈ, ਇਹਨਾਂ ਦੀ ਜਿਹੜੀ ਇੱਕ ਸਮਾਜਿਕ ਸੋਚ ਹੈ, ਧਾਰਮਿਕ ਸੋਚ ਹੈ, ਉਹਨੂੰ ਦੇਖਦੇ ਹੋਏ ਅੱਜ ਅਸੀਂ Akhil Bhartiya Hindu Suraksha Samiti ਔਰ ਸ੍ਰੀ ਹਿੰਦੂ ਤਖਤ ਜਿਹੜੀ ਇੱਕ ਜੁਆਇੰਟ ਸੰਸਥਾ ਹੈ ਸਾਡੀਆਂ, ਤਾਂ ਉਹਨਾਂ ਦਾ ਅਸੀਂ ਆਲ ਇੰਡੀਆ ਦਾ ਇਹਨਾਂ ਨੂੰ general secretary ਨਿਯੁਕਤ ਕਰਕੇ ਜਾ ਰਹੇ ਹਾਂ। ਇਹਨਾਂ ਦਾ ਰਾਜਨੀਤਿਕ ਜੀਵਨ ਵੀ ਬਹੁਤ ਵਧੀਆ ਰਿਹਾ ਔਰ ਸਾਨੇ ਮਹਿਸੂਸ ਕਰਿਆ ਕਿ ਇਹਨਾਂ ਦੀ ਸੇਵਾਵਾਂ ਦੀ ਸਾਡੇ ਹਿੰਦੂ ਧਰਮ ਨੂੰ ਵੀ, ਹਿੰਦੂ ਸਮਾਜ ਨੂੰ ਵੀ ਲੋੜ ਹੈ, ਸਨਾਤਨ ਸਮਾਜ ਨੂੰ ਵੀ ਲੋੜ ਹੈ।
ਪੁਰੀ ਸਾਹਿਬ।
ਇਸ ਕਰਕੇ ਇਹਨਾਂ ਨੂੰ ਅੱਜ ਅਸੀਂ ਜੋੜਿਆ। ਅਸੀਂ ਅੱਜ ਇਹ ਬੈਠ ਕੇ ਵਚਨਬੱਧ ਹੋਏ ਹਾਂ ਕਿ ਦੋਨੋਂ ਜਣੇ ਮਿਲ ਕੇ ਹਿੰਦੂ ਸਮਾਜ ਲਈ ਬਹੁਤ ਵਧੀਆ ਕੰਮ ਕਰਾਂਗੇ।
ਵੀਰ ਬਜਰੰਗੇ, ਜੈ ਕਰ ਵੀਰ ਬਜਰੰਗੇ, ਜੈ ਕਰ ਵੀਰ ਬਜਰੰਗੇ, ਜੈ ਸ਼੍ਰੀ ਰਾਮ।